SELF HYPNOSIS ਮਤਲਬ ਆਪਣੇ ਮਾਈਂਡ ਨੂੰ ਹਿਪਨੋਟਾਈਜ਼ ਕਰਕੇ ਕਿਸੇ ਵੀ ਇੱਛਾ ਨੂੰ ਪੂਰਾ ਕਰਨ ਦਾ ਸਭ ਤੋਂ ਤੇਜ਼ ਅਤੇ ਆਸਾਨ ਤਰੀਕਾ ਹੈ self hypnosis. ਅਗਰ ਤੁਸੀਂ ਕੋਈ ਅੱਛੀ ਨੌਕਰੀ ਪਾਉਣਾ ਚਾਹੁੰਦੇ ਹੋ ਜਾਂ ਆਪਣੇ ਬਿਜ਼ਨਸ ਨੂੰ ਗਰੋ ਕਰਨਾ ਚਾਹੁੰਦੇ ਹੋ ਜਾਂ ਆਪਣੀ ਕਿਸੇ ਵੀ ਬਿਮਾਰੀ ਨੂੰ ਠੀਕ ਕਰਨਾ ਚਾਹੁੰਦੇ ਹੋ, ਅੱਛੀ ਸਿਹਤ ਪਾਉਣਾ ਚਾਹੁੰਦੇ ਹੋ ਜਾਂ ਫਿਰ ਬਹੁਤ ਸਾਰਾ ਪੈਸਾ ਆਕਰਸ਼ਿਤ ਕਰਨਾ ਚਾਹੁੰਦੇ ਹੋ ਜਾਂ ਐਸੀ ਕੋਈ ਵੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਕੇਵਲ ਇਸ ਇੱਕ ਟੈਕਨੀਕ ਦੇ ਨਾਲ ਆਪਣੀ ਹਰ ਇੱਛਾ ਪੂਰੀ ਕਰ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਵੇਗਾ ਕਿ ਆਪਣੇ ਬਲੀਫਸ ਨੂੰ ਬਦਲਣਾ ਬਹੁਤ ਮੁਸ਼ਕਿਲ ਕੰਮ ਹੈ। ਉਹਨਾਂ ਨੂੰ ਇੱਦਾਂ ਇਸ ਲਈ ਲੱਗਦਾ ਹੈ ਕਿਉਂਕਿ ਉਹਨਾਂ ਨੂੰ ਆਪਣੇ ਬਲੀਫਸ ਬਦਲਣ ਦਾ ਸਹੀ ਤਰੀਕਾ ਨਹੀਂ ਪਤਾ ਹੁੰਦਾ। ਲੇਕਿਨ ਅੱਜ ਜੋ ਟੈਕਨੀਕ ਮੈਂ ਦੱਸਣ ਲੱਗਾ ਹਾਂ, ਉਹ ਹਰ ਰਾਤ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ 5 ਮਿੰਟ ਦੇ ਕੇ ਇਸ ਟੈਕਨੀਕ ਦੇ ਜ਼ਰੀਏ ਆਪਣੀ ਹਰ ਇੱਛਾ ਨੂੰ ਬਹੁਤ ਤੇਜ਼ੀ ਨਾਲ ਪੂਰਾ ਕੀਤਾ ਜਾ ਸਕਦਾ ਹੈ। ਆਓ ਹੁਣ ਇਸ self hypnosis ਨੂੰ ਸਮਝਦੇ ਹਾਂ ਅਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਇਸ ਦੀ ਮਦਦ ਨਾਲ ਆਪਣੀ ਹਰ ਇੱਛਾ ਨੂੰ ਜਲਦੀ ਮੈਨੀਫੈਸਟ ਕਰ ਸਕਦੇ ਹੋ। ਇਸ ਵਿੱਚ ਸਭ ਤੋਂ ਪਹਿਲਾ ਸਟੈਪ ਹੈ ਕਿ ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਹੋਣਾ ਚਾਹੀਦਾ ਹੈ ਕਿ ਤੁਸੀਂ ਕੀ ਮੈਨੀਫੈਸਟ ਕਰਨਾ ਚਾਹੁੰਦੇ ਹੋ। ਮੰਨ ਲਓ ਤੁਸੀਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿੰਨੇ ਕਿਲੋ ਵਜ਼ਨ ਘਟਾਉਣਾ ਹੈ। ਅਗਰ ਤੁਸੀਂ ਪੈਸਾ ਆਕਰਸ਼ਿਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਪਸ਼ਟ ਹੋਣਾ ਚਾਹੀਦਾ ਹੈ ਕਿ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਹਨ। self hypnosis ਟੈਕਨੀਕ ਵਿੱਚ ਤੁਹਾਨੂੰ ਇੱਕ ਐਸੀ ਅਵਸਥਾ ਵਿੱਚ ਜਾਣਾ ਹੁੰਦਾ ਹੈ ਜਿੱਥੇ ਤੁਹਾਡੇ ਦਿਮਾਗ ਵਿੱਚ ਸਿਰਫ ਔਰ ਸਿਰਫ ਤੁਹਾਡੀ ਇੱਛਾ ਹੀ ਹੋ, ਹੋਰ ਕੁਝ ਵੀ ਨਾ ਹੋ। ਹੁਣ ਦੂਸਰੇ ਸਟੈਪ ਵਿੱਚ ਤੁਹਾਨੂੰ ਸੌਣ ਤੋਂ ਤੁਰੰਤ ਪਹਿਲਾਂ ਬਿਲਕੁਲ ਇੱਕ ਆਰਾਮਦਾਇਕ ਅਵਸਥਾ ਵਿੱਚ ਲੇਟ ਜਾਣਾ ਹੈ ਅਤੇ ਆਪਣੀ ਬਾਡੀ ਨੂੰ ਰਿਲੈਕਸ ਕਰਨਾ ਹੈ। ਬਾਡੀ ਨੂੰ ਰਿਲੈਕਸ ਕਰਨ ਲਈ ਸਭ ਤੋਂ ਪਹਿਲਾਂ ਡੀਪ ਬਰੀਥ ਕਰਨਾ ਹੈ ਅਤੇ ਤੁਹਾਡਾ ਧਿਆਨ ਕੇਵਲ ਤੁਹਾਡੇ ਸਾਹਾਂ 'ਤੇ ਹੋਵੇ ਅਤੇ ਆਪਣੇ ਦਿਮਾਗ ਵਿੱਚ ਵਿਚਾਰਾਂ ਨੂੰ ਬੰਦ ਕਰਦੇ ਜਾਓ। ਹੁਣ ਤੀਸਰੇ ਸਟੈਪ ਵਿੱਚ ਤੁਸੀਂ ਆਪਣਾ ਪੂਰਾ ਫੋਕਸ ਆਪਣੀ ਬਾਡੀ ਉੱਤੇ ਲੈ ਕੇ ਆਉਣਾ ਹੈ। ਤੁਸੀਂ ਆਪਣੇ ਸਰੀਰ ਦੇ ਹਰ ਇੱਕ ਅੰਗ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਰਿਲੈਕਸ ਹੁੰਦਾ ਹੋਇਆ ਮਹਿਸੂਸ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਫੀਲ ਕਰਨਾ ਹੈ ਕਿ ਤੁਹਾਡੇ ਦੋਨੋਂ ਪੈਰ ਬਿਲਕੁਲ ਰਿਲੈਕਸ ਹੋ ਚੁੱਕੇ ਹਨ। ਉਸ ਤੋਂ ਬਾਅਦ ਧਿਆਨ ਨੂੰ ਉੱਪਰ ਉਠਾਉਂਦੇ ਹੋਏ ਤੁਹਾਡੀ ਕਮਰ, ਤੁਹਾਡਾ ਪੇਟ, ਤੁਹਾਡੇ ਦੋਨੋਂ ਹੱਥ, ਤੁਹਾਡੇ ਦੋਨੋਂ ਸ਼ੋਲਡਰ, ਤੁਹਾਡਾ ਗਲਾ, ਤੁਹਾਡਾ ਸਿਰ, ਇਸ ਤਰੀਕੇ ਨਾਲ ਤੁਹਾਡੀ ਪੂਰੀ ਬਾਡੀ ਰਿਲੈਕਸੇਸ਼ਨ ਵਿੱਚ ਪਹੁੰਚ ਚੁੱਕੀ ਹੋਵੇਗੀ। ਅਗਰ ਤੁਸੀਂ ਹੋਰ ਜ਼ਿਆਦਾ ਡੀਪ ਰਿਲੈਕਸੇਸ਼ਨ ਵਿੱਚ ਜਾਣਾ ਚਾਹੋ ਤਾਂ ਇੱਕ ਵਾਰ ਫਿਰ ਇਸ ਪ੍ਰੋਸੈਸ ਨੂੰ ਦੁਹਰਾ ਸਕਦੇ ਹੋ।
ਇਹਨਾਂ ਤਿੰਨਾਂ ਸਟੈਪਾਂ ਨੂੰ ਪੂਰਾ ਕਰਨ ਤੋਂ ਬਾਅਦ ਤੁਸੀਂ ਟਰਾਂਸ ਦੀ ਅਵਸਥਾ ਵਿੱਚ ਜਾ ਚੁੱਕੇ ਹੋਵੋਗੇ। ਹੁਣ ਤੁਹਾਡੇ ਸਬਕੌਂਸ਼ੀਅਸ ਮਾਈਂਡ ਦਾ ਦਰਵਾਜ਼ਾ ਖੁੱਲ੍ਹ ਚੁੱਕਿਆ ਹੋਇਆ ਹੋਵੇਗਾ। ਹੁਣ ਤੁਹਾਡੇ ਵਿਚਾਰ ਤੁਹਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਜਾਣ ਲਈ ਪੂਰੀ ਤਰ੍ਹਾਂ ਤਿਆਰ ਹਨ, ਕਿਉਂਕਿ ਦੋਸਤੋ, ਇਸ ਟਾਈਮ ਤੁਹਾਡਾ ਦਿਮਾਗ ਥੀਟਾ ਸਟੇਟ ਵਿੱਚ ਆ ਚੁੱਕਿਆ ਹੈ। ਮਤਲਬ ਹੁਣ ਤੁਹਾਡੇ ਦਿਮਾਗ ਦੀ ਅਵਸਥਾ ਸੇਮ 7 ਸਾਲ ਦੇ ਬੱਚੇ ਦੇ ਦਿਮਾਗ ਦੀ ਅਵਸਥਾ ਜਿਸ ਤਰ੍ਹਾਂ ਹੁੰਦੀ ਹੈ, ਉਸੇ ਤਰ੍ਹਾਂ ਦਾ ਤੁਹਾਡਾ ਵੀ ਦਿਮਾਗ ਉਸੇ ਅਵਸਥਾ ਦੇ ਤਰ੍ਹਾਂ ਦਾ ਹੋ ਜਾਂਦਾ ਹੈ। ਹੁਣ ਤੁਸੀਂ ਇਸ ਗਹਿਰਾਈ ਦੀ ਅਵਸਥਾ ਵਿੱਚ ਜੋ ਵੀ ਵਿਚਾਰ ਸੋਚੋਗੇ, ਉਹ ਤੁਹਾਡਾ ਬਲੀਫ ਬਣਨਾ ਸ਼ੁਰੂ ਹੋ ਜਾਏਗਾ ਅਤੇ ਉਸੇ ਤਰ੍ਹਾਂ ਦੇ ਐਕਸ਼ਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਲੈਣੇ ਸ਼ੁਰੂ ਕਰ ਦਿਓਗੇ। ਹੁਣ ਤੁਸੀਂ ਚੌਥੇ ਸਟੈਪ ਵਿੱਚ ਤੁਸੀਂ ਵਿਜ਼ੂਅਲਾਈਜ਼ ਕਰਨਾ ਹੈ ਕਿ ਤੁਹਾਡੀ ਇੱਛਾ ਪੂਰੀ ਹੋ ਚੁੱਕੀ ਹੈ। ਅਗਰ ਸ਼ੁਰੂ ਵਿੱਚ ਤੁਹਾਨੂੰ ਵਿਜ਼ੂਅਲਾਈਜੇਸ਼ਨ ਕਰਨ ਵਿੱਚ ਦਿੱਕਤ ਆਵੇ, ਨਹੀਂ ਕਰ ਪਾਓ, ਤਾਂ ਤੁਸੀਂ ਸਿਰਫ ਇਹ ਵਿਜ਼ੂਅਲਾਈਜੇਸ਼ਨ ਕਰ ਸਕਦੇ ਹੋ ਕਿ ਤੁਹਾਡੀ ਇੱਛਾ ਪੂਰੀ ਹੋ ਚੁੱਕੀ ਹੈ ਅਤੇ ਤੁਸੀਂ ਆਪਣੇ ਪਰਿਵਾਰ ਨੂੰ ਅਤੇ ਆਪਣੇ ਚਾਹਣ ਵਾਲਿਆਂ ਨੂੰ ਗੁੱਡ ਨਿਊਜ਼ ਸੁਣਾ ਰਹੇ ਹੋ ਅਤੇ ਇੱਦਾਂ ਕਰਦੇ ਹੋਏ ਤੁਸੀਂ ਬਹੁਤ ਖੁਸ਼ੀ ਅਤੇ ਉਤਸ਼ਾਹ ਮਹਿਸੂਸ ਕਰ ਰਹੇ ਹੋ। ਇਸ ਤਰ੍ਹਾਂ ਖੁਸ਼ੀ ਮਹਿਸੂਸ ਕਰਦੇ ਕਰਦੇ ਤੁਸੀਂ ਪੰਜਵੇਂ ਸਟੈਪ ਵਿੱਚ ਨਾਲ ਕੁਛ ਅਫਰਮੇਸ਼ਨ ਬੋਲਣੇ ਸ਼ੁਰੂ ਕਰਨੇ ਹਨ, ਜਿੱਦਾਂ ਕਿ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੇਰਾ ਵਜ਼ਨ 60 ਕਿਲੋ ਹੋ ਗਿਆ ਹੈ। ਧੰਨਵਾਦ ਯੂਨੀਵਰਸ, ਮੈਂ ਬਹੁਤ ਖੁਸ਼ ਹਾਂ ਕਿ ਮੇਰੀ ਇਸ ਕੰਪਨੀ ਵਿੱਚ ਨੌਕਰੀ ਲੱਗ ਚੁੱਕੀ ਹੈ। Thank you universe, ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਕੋਲ ਕਮਾਈ ਦੇ ਬਹੁਤ ਸਰੋਤ ਹਨ ਅਤੇ ਹਰ ਜਗ੍ਹਾ ਤੋਂ ਮੇਰੇ ਪਾਸ ਪੈਸਾ ਆ ਰਿਹਾ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਮੇਰੇ ਬੈਂਕ ਅਕਾਊਂਟ ਵਿੱਚ 1 ਲੱਖ ਰੁਪਇਆ ਆ ਚੁੱਕਾ ਹੈ। ਮੈਂ ਬਹੁਤ ਖੁਸ਼ ਅਤੇ ਆਭਾਰੀ ਹਾਂ ਕਿ ਹੁਣ ਮੈਂ ਖੁਸ਼ੀ ਨਾਲ ਅਤੇ ਆਸਾਨੀ ਨਾਲ ਹਰ ਮਹੀਨੇ 5 ਲੱਖ ਰੁਪਇਆ ਕਮਾ ਰਿਹਾ ਹਾਂ। ਮੈਂ ਬਿਲਕੁਲ ਠੀਕ ਹੋ ਰਿਹਾ ਹਾਂ ਅਤੇ ਹਰ ਦਿਨ ਬੈਟਰ ਹੁੰਦਾ ਜਾ ਰਿਹਾ ਹਾਂ। Thank you universe, ਮੇਰਾ ਆਪਣੇ ਜੀਵਨ ਸਾਥੀ ਨਾਲ ਅਦਭੁਤ ਰਿਸ਼ਤਾ ਹੈ ਅਤੇ ਅਸੀਂ ਇੱਕ ਦੂਸਰੇ ਨਾਲ ਬਹੁਤ ਪਿਆਰ ਕਰਦੇ ਹਾਂ। ਦੋਸਤੋ, ਜੋ ਵੀ ਇਹ ਅਫਰਮੇਸ਼ਨ ਹਨ, ਮੈਂ ਹੁਣ ਇਹ ਬੋਲ ਕੇ ਜੋ ਵੀ ਦੱਸੀਆਂ ਹਨ, ਇਹ ਇੱਕ ਉਦਾਹਰਨ ਦੇ ਤੌਰ 'ਤੇ ਹਨ। ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਇੱਛਾ ਦੇ ਅਨੁਸਾਰ ਅਫਰਮੇਸ਼ਨ ਬਣਾ ਕੇ ਬੋਲਣੇ ਹਨ, ਜੋ ਵੀ ਤੁਸੀਂ ਯੂਨੀਵਰਸ ਤੋਂ ਮੰਗਣਾ ਚਾਹੁੰਦੇ ਹੋ, ਕਿਉਂਕਿ ਇਸ ਵਕਤ ਜਦੋਂ ਤੁਸੀਂ ਡੀਪ ਰਿਲੈਕਸੇਸ਼ਨ ਪੋਜੀਸ਼ਨ ਵਿੱਚ ਪਹੁੰਚ ਚੁੱਕੇ ਹੋ, ਤੁਹਾਡੀ ਬਾਡੀ ਪੂਰੀ ਤਰ੍ਹਾਂ ਰਿਲੈਕਸ ਹੋ ਚੁੱਕੀ ਹੈ। ਇਸ ਟਾਈਮ ਤੁਸੀਂ ਜੋ ਕੁਝ ਵੀ ਆਪਣੇ ਆਪ ਨੂੰ ਕਹੋਗੇ, ਉਹ ਸਾਰੀਆਂ ਗੱਲਾਂ ਸਿੱਧੇ ਤੌਰ 'ਤੇ ਹੀ ਤੁਹਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਜਾਂਦੀਆਂ ਹਨ ਅਤੇ ਤੁਹਾਡੀ ਇੱਛਾ ਬਹੁਤ ਤੇਜ਼ੀ ਨਾਲ ਪੂਰੀ ਹੋਣ ਲੱਗਦੀ ਹੈ। ਤੁਸੀਂ ਚਾਹੋ ਤੇ ਇੱਕ ਟਾਈਮ ਵਿੱਚ ਸਿਰਫ ਇੱਕ ਹੀ ਇੱਛਾ ਰੱਖ ਕੇ ਬਾਰ-ਬਾਰ ਰਿਪੀਟ ਕਰ ਸਕਦੇ ਹੋ ਜਾਂ ਇੱਕ ਟਾਈਮ ਵਿੱਚ 4-5 ਅਫਰਮੇਸ਼ਨ ਵੀ ਬੋਲ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਡੀਪ ਸਲੀਪ ਵਿੱਚ ਜਾਣ ਲਈ 25 ਤੋਂ ਇੱਕ ਤੱਕ ਦੀ ਉਲਟੀ ਗਿਣਤੀ ਜਿਹੜੀ ਆ ਉਹ ਬੋਲਣੀ ਹੈ ਮਨ ਦੇ ਮਨ ਵਿੱਚ ਹੀ। ਉਲਟੀ ਗਿਣਤੀ ਕਰਨ ਦੇ ਨਾਲ ਨਾਲ ਤੁਸੀਂ ਮਨ ਹੀ ਮਨ ਵਿੱਚ ਬੋਲਣਾ ਹੈ ਕਿ ਮੈਂ ਹੁਣ ਇੱਕ ਗਹਿਰੀ ਨੀਂਦ ਵਿੱਚ ਜਾ ਰਿਹਾ ਹਾਂ। ਇਸ ਨਾਲ ਦੋਸਤੋ ਇਹ ਹੋਵੇਗਾ ਕਿ ਤੁਸੀਂ ਤੇ ਆਪਣੀ ਅਫਰਮੇਸ਼ਨ ਬੋਲਣ ਤੋਂ ਬਾਅਦ ਤੁਸੀਂ ਤੇ ਸੋ ਗਏ, ਪਰ ਤੁਹਾਡੇ ਅਫਰਮੇਸ਼ਨ ਰਾਤ ਭਰ ਤੁਹਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਚੱਲਦੇ ਰਹੇ ਅਤੇ ਅਗਲੀ ਸਵੇਰ ਤੁਹਾਨੂੰ ਬਹੁਤ ਅੱਛੇ ਬਦਲਾਅ ਤੁਹਾਨੂੰ ਦੇਖਣ ਨੂੰ ਮਿਲਣਗੇ। ਫਿਰ ਤੁਸੀਂ ਆਪਣੀ ਇੱਛਾ ਦੇ ਅਨੁਸਾਰ ਇੰਸਪਾਇਰ ਐਕਸ਼ਨ ਲੈਣਾ ਸ਼ੁਰੂ ਕਰ ਦਿਓਗੇ, ਜਿਸ ਨਾਲ ਤੁਹਾਡੀ ਇੱਛਾ ਬਹੁਤ ਤੇਜ਼ੀ ਨਾਲ ਪੂਰੀ ਹੋਣ ਲੱਗੇਗੀ। ਧੰਨਵਾਦ ਦੋਸਤੋ।